ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੇ, ਜਪ ਹਰ ਭਵ ਜਲ ਤਰਣਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੇ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੇ, ਜਪ ਹਰ ਭਵ ਜਲ ਤਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਪਿਤਾ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਨ ਕਰਦਿਆਂ ਹੋਇਆਂ ਅੱਜ ਦੇ ਹੁਕਮ ਦੇ ਅੰਦਰ, ਅੱਜ ਦਾ ਪਵਿੱਤਰ ਫਰਮਾਨ ਦੇ ਅੰਦਰ, ਧਨਾਸਰੀ ਰਾਗ ਦੇ ਅੰਦਰ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣਹੱਤਰ ਅਤੇ ਛੇ ਸੌ ਸੱਤਰ ਦੇ ਉੱਪਰ ਅੱਜ ਦਾ ਪਾਵਨ ਹੁਕਮ ਸਤਿਗੁਰੂ ਵਰਣਨ ਕਰ ਰਹੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਉਹ ਹਰੀ ਅਕਾਲ ਪੁਰਖ ਪ੍ਰਮਾਤਮਾ ਪਰਮੇਸ਼ਰ ਉਹ ਸਾਰੀਆਂ ਇੱਛਾਵਾਂ ਪੂਰਨ ਕਰਨ ਵਾਲਾ ਹੈ। ਉਹ ਇੱਛਾ ਪੁਰਖ ਹੈ, ਸਾਰੀਆਂ ਇੱਛਾਵਾਂ ਦੀ ਪੂਰਤੀ ਕਰਨ ਵਾਲਾ। ਇੱਥੋਂ ਤੱਕ ਕਿ ਜਿਹੜੀ ਸਵਰਗਾਂ ਦੇ ਵਿੱਚ ਕਾਮਧੇਨ ਗਊ ਹੈ, ਜਿਹੜੀ ਤੁਰੰਤ ਤਤਕਾਲ ਦੇ ਵਿੱਚ ਉਹਦੇ ਅੱਗੇ ਖੜ੍ਹ ਕੇ ਅਰਦਾਸ ਕਰਦੇ ਤੇ ਪੂਰੀ ਕਰਦੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਹਿ ਰਹੇ ਨੇ, ਉਹ ਕਾਮਧੇਨ ਗਊ ਵੀ ਪਰਮੇਸ਼ਰ ਦੇ ਹੁਕਮ ਦੀ ਬੱਧੀ ਹੋਈ ਹੈ, ਉਹ ਵੀ ਉਹਦੀ ਰਜ਼ਾ 'ਚ, ਉਹਦੀ ਹੁਕਮ ਦੇ ਅੰਦਰ ਆਪਣੇ ਆਪ ਨੂੰ ਰੱਖਦੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਹੇ ਮੇਰੇ ਮਨਾ, ਹੇ ਮੇਰੀ ਜਿੰਦੇ, ਫਿਰ ਐਸੇ ਪ੍ਰਭੂ ਨੂੰ ਆਪਾਂ ਵੀ ਧਿਆਈਏ, ਐਸੇ ਪ੍ਰਭੂ ਦੀ ਆਰਾਧਨਾ ਕਰੀਏ ਜਿਹਦੇ ਹੁਕਮ ਦੇ ਅੰਦਰ, ਜਿਹਦੀ ਰਜ਼ਾ ਦੇ ਅੰਦਰ ਕਾਮਧੇਨ ਗਊ ਚੱਲ ਰਹੀ ਹੈ। ਸੋ ਐਸਾ ਹਰ ਧਿਆਈਐ ਜੀ ਮੇਰੇ ਜੀਅੜੇ। ਜਦੋਂ ਧਿਆਵਾਂਗੇ ਫਿਰ ਫਲ ਕੀ ਹੋਏਗਾ? ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਸਾਰੇ ਸੁੱਖ ਹਾਸਲ ਹੋਣਗੇ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਜੋ ਵੀ ਮਨ ਇੱਛਦਾ ਹੈ ਉਹ ਸੰਪੂਰਨ ਹੋਏਗਾ। ਕਰਨਾ ਕੀ ਹੈ? ਅਕਾਲ ਪੁਰਖ ਪਰਮਾਤਮਾ ਦੀ ਬੰਦਗੀ। ਬੰਦਗੀ ਦੇ ਵਿੱਚੋਂ ਸਾਰਾ ਕੁਝ ਹਾਸਲ ਹੋ ਜਾਏਗਾ। ਸਤਿਗੁਰ ਕਹਿੰਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਹੇ ਮੇਰੇ ਮਨਾ, ਤੂੰ ਸਾਰੇ ਸੁੱਖ ਲੈ ਲੇਗਾ। ਜਿਸ ਪ੍ਰਭੂ ਦੀ ਆਰਾਧਨਾ ਜੇ ਕਰਨ ਲੱਗ ਜਾਵੇਂ, ਜੇ ਉਹਦੇ ਚਰਨਾਂ ਨਾਲ ਜੁੜ ਜਾਵੇਂ, ਸਾਰੇ ਫਲ ਹਾਸਲ ਹੋ ਜਾਣਗੇ। ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਹੇ ਮੇਰੇ ਮਨ, ਤੇਰੇ ਕੋਲ ਸਾਰੇ ਸੰਸਾਰ ਦੇ ਸੁੱਖ ਹੋ ਜਾਣਗੇ। ਸਿਰਫ ਕਰਨਾ ਕੀ? ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਧਿਆਉਣਾ ਹੈ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਤੇ ਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨਾ, ਐਸੇ ਸੱਚੇ ਅਕਾਲ ਪੁਰਖ ਪਰਮਾਤਮਾ ਦਾ ਸੱਚਾ ਨਾਮ ਹਰ ਵੇਲੇ ਮੇਰੇ ਮਨਾ ਜਪ, ਹਰ ਵੇਲੇ ਉਹਨੂੰ ਧਿਆ, ਹਰ ਵੇਲੇ ਉਹਨੂੰ ਚੇਤੇ ਰੱਖ। ਤੇ ਜਦੋਂ ਐਸਾ ਕਰਮ ਕਰੇਗਾ ਫਿਰ ਸਤਿਗੁਰ ਕਹਿੰਦੇ ਨੇ ਹਲਤ ਪਲਤ ਮੁਖ ਉਜਲ ਹੋਈ ਹੈ। ਤੇਰਾ ਮੁਖ ਉਜਲਾ ਹੋਏਗਾ, ਦਰਗਾਹ ਦੇ ਵਿੱਚ ਜਾ ਕੇ ਛਪਾਉਣਾ ਨਹੀਂ ਪਏਗਾ, ਦਰਗਾਹ ਦੇ ਵਿੱਚ ਜਾ ਕੇ ਜਮਾਂ ਦੀ ਮਾਰ ਨਹੀਂ ਪਏਗੀ, ਮੁਖ ਤੇਰਾ ਉਜਲ ਹੋ ਜਾਏਗਾ ਜੇ ਤੂੰ ਐਸੀ ਬੰਦਗੀ ਐਸੇ ਕਰਮ ਕਰੇਗਾ ਜੋ ਸਤਿਗੁਰੂ ਸ਼ਬਦ ਦੇ ਰਹੇ ਵਿੱਚ ਦੱਸ ਰਹੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਤੇ ਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਇਹ ਮੇਰੀ ਜਿੰਦੇ ਐਸਾ ਪ੍ਰਭੂ ਨੂੰ ਧਿਆ ਤਾਂ ਸਰਬ ਸੁਖ ਪਾਵੇ ਮੇਰੇ ਮਨਾ, ਤੈਨੂੰ ਸਾਰੇ ਸੁਖ ਹਾਸਲ ਹੋਣਗੇ। ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨਾ, ਜਪ ਉਸ ਅਕਾਲ ਪੁਰਖ ਪ੍ਰਮਾਤਮਾ ਸੱਚੇ ਦਾ ਸੱਚਾ ਨਾਮ ਜਪਣਾ ਕਰੀਏ ਤੇ ਫਿਰ ਲਾਹਾ ਕੀ ਹੈ, ਹਲਤ ਪਲਤ ਮੁਖ ਉਜਲ ਹੋਈ ਹੈ। ਤੇਰਾ ਹਲਤ ਤੇਰਾ ਪਲਤ, ਆ ਲੋਕ ਤੇ ਅਗਲਾ ਲੋਕ, ਲੋਕ ਅਤੇ ਪਰਲੋਕ ਵੀ ਤੇਰਾ ਸੁਧਰ ਜੇਗਾ, ਲੋਕ ਅਤੇ ਪਰਲੋਕ ਵਿੱਚ ਵੀ ਤੇਰੀ ਜੈ ਜੈਕਾਰ ਹੋਏਗੀ ਜਦੋਂ ਤੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਇਆ। ਜਦੋਂ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਗਿਆ, ਉਦੋਂ ਸਤਿਗੁਰੂ ਕਹਿੰਦੇ ਨੇ ਫਿਰ ਪ੍ਰਭੂ ਤੇਰੀ ਮਦਦ ਆਪ ਕਰਦਾ ਹੈ। ਫਿਰ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਸੇਵਕ ਦੀ ਲਾਜ ਰੱਖਣੀ ਪੈਂਦੀ ਹੈ। ਪਾਏ ਗਏ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਪਹਿਲਾਂ ਇਸ ਲਾਇਕ ਬਣੀਏ ਕਿ ਉਹਦੇ ਗੁਣਾਂ ਨੂੰ ਗਾ ਸਕੀਏ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਤੇਰਾ ਹਲਤ ਤੇਰਾ ਪਲਤ ਲੋਕ ਅਤੇ ਪਰਲੋਕ ਵੀ ਤੇਰੇ ਸੌਰ ਜਾਣਗੇ ਜਦੋਂ ਉਸ ਸੱਚੇ ਨਾਮ ਦਾ, ਸੱਚੇ ਗੁਰੂ ਦੇ ਸੱਚਾ ਨਾਮ ਆਰਾਧਨਾ ਕੀਤਾ।
ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਨਿਤ ਹਰ ਰੋਜ਼ ਧਿਆਈਏ ਕਿਨੂੰ? ਹਰ ਪੁਰਖ ਨਿਰੰਜਨਾ। ਹਰੀ ਅਕਾਲ ਪੁਰਖ ਪ੍ਰਮਾਤਮਾ ਉਹ ਐਸਾ ਨਿਰੰਜਨ ਹੈ ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ। ਮਾਇਆ ਦੀ ਕਾਲਖ ਨੂੰ ਕਿਹਾ ਜਾਇਆ ਕਿਹਾ ਗੁਰਮੁਖੀ ਦੇ ਵਿੱਚ ਅੰਜਨ, ਤੇ ਇੱਥੇ ਸਤਿਗੁਰੂ ਕਹਿੰਦੇ ਨੇ ਪੁਰਖ ਨਿਰੰਜਨ, ਉਹ ਐਸਾ ਪੁਰਖ ਹੈ ਨਿਰੰਜਨ ਹੈ, ਉਹ ਮਾਇਆ ਦੀ ਮਾਲਾ ਤੋਂ ਮੈਲ ਤੋਂ ਰਹਿਤ ਹੈ, ਉਹਨੂੰ ਇਹ ਮੈਲ ਗ੍ਰਸਤ ਨਹੀਂ ਕਰ ਸਕਦੀ, ਉਹਨੂੰ ਇਹ ਮੈਲ ਵਿਆਕੁਲ ਨਹੀਂ ਕਰਦੀ। ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜੈ ਹਰ ਸਿਮਰਨ। ਜਦੋਂ ਨਿਰੰਜਨ ਕਿਹਾ, ਨਿਰੰਜਨ ਅੰਜਨ ਤੋਂ ਵਿਪਰੀਤ ਸ਼ਬਦ, ਭਾਵ ਕਿ ਜਦੋਂ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਗਾਉਣਾ ਹੈ, ਉਹਦੇ ਉਹਦੇ ਦਰ ਕਰ ਬੈਠ ਕੇ ਇਬਾਦਤ ਕਰਨੀ ਹੈ, ਉਹਦਾ ਧਿਆਨ ਧਰ ਕੇ ਸਤਿਗੁਰ ਕਹਿੰਦੇ ਹਨ ਪਰਮੇਸ਼ਰ ਦੇ ਧਿਆਨ ਨੂੰ ਰੱਖ, ਧਿਆਨ ਦੇ ਵਿੱਚ ਰੱਖ ਕੇ ਅਕਾਲ ਪੁਰਖ ਪਰਮਾਤਮਾ ਨੂੰ ਉਹਦੇ ਗੁਣਾਂ ਨੂੰ ਗਾ ਤੇ ਫਿਰ ਤੇਰੇ ਦੋਨੋਂ ਲੋਕ ਸਵਰ ਜਾਣਗੇ। ਤੇ ਐਸੇ ਪ੍ਰਭੂ ਨੂੰ ਧਿਆਈਏ ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ। ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਰਹਾਉ ਜੈ ਹਰ ਸਿਮਰ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜੈ ਹਰ ਸਿਮਰਨ ਭਇਆ, ਜਦੋਂ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਾਂਗੇ ਤੈ ਉਪਾਦ ਗਤ ਕੀਨੀ, ਉਪਾਦ ਗਤ ਮਿਲੇਗੀ, ਐਸੀ ਪਦਵੀ ਹਾਸਲ ਹੋਏਗੀ। ਤੇ ਇਹ ਵੱਡਿਆਂ ਭਾਗਾਂ ਵਾਲੇ ਜਪਦੇ ਹਨ। ਵੱਡ ਭਾਗੀ ਹਰ ਜਪਣਾ, ਜਿਨ੍ਹਾਂ ਨੂੰ ਪਰਮੇਸ਼ਰ ਨੇ ਵੱਡੇ ਉੱਤਮ ਕਰਮ ਲਿਖ ਕੇ ਭੇਜਿਆ ਹੈ, ਇਹ ਨਾਮ ਉਹਨਾਂ ਦੇ ਹਿੱਸੇ ਆਉਂਦਾ ਹੈ। ਵੱਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਨ ਨਾਨਕ ਕੋ, ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ ਹਨ ਕਿ ਮੈਂ ਤੇਰਾ ਜਨ ਹਾਂ, ਮੈਂ ਤੇਰਾ ਸੇਵਕ ਹਾਂ ਪ੍ਰਭੂ, ਤੇ ਮੈਨੂੰ ਐਸੀ ਮੱਤ ਦਿਓ, ਮੈਨੂੰ ਐਸੀ ਸੋਝੀ ਦਿਓ, ਬਖਸ਼ਿਸ਼ ਮੇਰੇ ਤੇ ਕਰੋ ਕਿ ਮੈਂ ਤੇਰੇ ਗੁਣਾਂ ਨੂੰ ਗਾ ਸਕਾਂ, ਤੇਰਾ ਨਾਮ ਧਿਆ ਸਕਾਂ, ਤੇਰੇ ਚਰਨਾਂ ਕਮਲਾਂ ਨਾਲ ਜੁੜਿਆ ਰਹਾਂ। ਐਸੀ ਮੇਰੇ ਤੇ ਪ੍ਰਭੂ ਜੀ ਕਿਰਪਾ ਕਰੋ, ਐਸੀ ਮੈਨੂੰ ਮੱਤ ਦਿਓ।
ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵ ਜਲ ਤਰਣਾ। ਹਰੀ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਜਪ ਕੇ ਇਸ ਭਵਸਾਗਰ ਤੋਂ ਤਾਰ ਹੋ ਜਾਂਗੇ। ਭਵਸਾਗਰ ਤਰਿਆ ਜਾਏਗਾ, ਚੁਰਾਸੀ ਦੇ ਗੇੜ 'ਚ ਨਹੀਂ ਫਿਰ ਪੈਣਾ ਪਏਗਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।